ਦੋ ਦੰਦ ਆ, ਪਹਿਲਾ ਸੂਆ ਸੂੰਦੀ ਆ। ਕਿੰਨੇ ਦਿਨ ਕੱਢਦੀ ਆ ਸੂਣ ਚ ਜੇ ਗੱਲ ਕਰ ਲਈਏ?
ਇਹ ਬਾਈ ਵੀਹ ਬਾਈ ਦਿਨ ਲੈ ਜੂਗੀ ਆਰਾਮ ਨਾਲ।
ਅੱਛਾ, ਪੰਦਰਾਂ ਤੋਂ ਵੀਹ ਦਿਨ ਦੇ ਏੜ ਗੇੜੇ ਇਹ ਲੈ ਜੂਗੀ।
ਹਾਂਜੀ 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 ਇੱਕ ਸੌ ਸੋਲਾਂ ਤੋਂ।
ਚਾਲੀ ਇੱਕ ਸੌ ਸੋਲਾਂ ਤੋਂ ਡੈਨਮਾਰਕ ਵਾਲੇ ਤੋਂ ਗੱਬਣਾ ਲਾ ਤੋੜ ਦੇ ਬਾਈ ਇਹਨੂੰ ਵੀ ਖੋਲ ਕੇ ਯਾਰ।
ਹਾਂਜੀ ਹਾਂਜੀ
ਤਾਂ ਇਹ ਸੱਜਣੋ ਪਹਿਲਾ ਸੂਆ ਸੂੰਦੀ ਆ, ਦੋ ਦੰਦ ਆ। ਦੋ ਦੰਦ ਦੇ ਹਿਸਾਬ ਨਾਲ ਜਿਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਬਾਡੀ ਬੂਡੀ ਯਾਰ ਇਹਦੀ ਬਾ ਕਮਾਲ ਆ। ਤੇ ਲੰਬਾਈ ਲੰਬੂਈ ਦੇਖ ਸਕਦੇ ਹੋ ਜਿੱਦਾਂ ਹਾਂ ਦੂਜੇ ਤੀਜੇ ਸੂਏ ਵਾਲੀ ਬੈੜ ਹੁੰਦੀ ਹੈ ਨਾ ਜਿੱਡੀ, ਓਡਾ ਕੱਦ ਕਾਠ ਹੈ ਇਹਦਾ।
ਹੌਲੀ ਤੋਰ ਦੇ, ਹੌਲੀ ਹੌਲੀ ਤੋਰ ਦੇ, ਮਾਰ ਕੇ ਦਿਖਾ ਦੇ।
ਤੇ ਮੂੰਹੋਂ ਹੈਗੀ ਆ ਦੋ ਦੰਦ, ਚਾਲੀ ਇੱਕ ਸੌ ਸੋਲਾਂ ਤੋਂ ਗੱਬਣਾ। ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਆਪ ਬਾਈ ਯੂਨੀਅਨ ਦੀ ਹੈ।
ਅੱਛਾ, ਆਪ ਇਹ ਹੈਗੀ ਆ ਜੂਨੀਅਰ ਦੀ।
ਹਾਂ, ਜਿਹੜੀ ਇਹਦੀ ਨਾਨੀ ਸੀ ਉਹ ਮੈਜਿਕ ਦੀ ਸੀਗੀ, ਮਾਂ ਦੀ ਅੰਡਰਲੈਂਟਨ ਦੀ ਸੀ।
ਅੱਛਾ ਜੀ। ਅੱਛਾ ਵੀ ਜੇ ਗੱਲ ਕਰ ਲਈਏ ਆਪਣੇ ਕੋਲੇ ਦੋ ਤਿੰਨ ਪੀੜ੍ਹੀਆਂ ਦਾ ਫੁੱਲ ਰਿਕਾਰਡ ਹੈ ਇਹਨਾਂ ਦਾ।
ਬਾਕੀ ਹਾਂ, ਆਪਣੇ ਬਰਨਾਲੇ ਟਾਟਾ ਮੋਟਰਜ਼ ਵਾਲੇ ਨੇ, ਉਹਨਾਂ ਤੋਂ ਇਹ ਚਾਰੇ ਬੜਾ ਲੈਤੀਆਂ ਨੇ ਆਪਾਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਵੀ ਬਰਨਾਲਾ ਬਾਈਆਂ ਨੂੰ ਤੇ ਤਹਿਸੀਲ ਵੀ ਸੱਜਣੋਂ ਬਰਨਾਲਾ ਪੈਂਦੀ ਆ, ਕਿਉਂਕਿ ਇਹ ਫਤਿਹਗੜ੍ਹ ਛੰਨਾ ਹੈਗਾ ਬਾਈ ਭੂਰੀ ਦਾ ਪਿੰਡ, ਜਿਹੜਾ ਕਬੱਡੀ ਦਾ ਅੱਜ ਕੱਲ ਟੌਪ ਦਾ ਰੇਡਰ ਆ। ਤੇ ਇਹ ਪਿੰਡ ਹੈਗਾ ਡਾਕਟਰ ਜਗਜੀਤ ਸਿੰਘ ਗੋਪੀਵਨ ਵਾਲਿਆਂ ਦਾ। ਤੇ ਭੂਰੀ ਦਾ ਮਾਸੜ ਵੀ ਸੱਜਣੋਂ ਨਾ ਆਪਣੇ ਕੋਲ ਪਹੁੰਚਿਆ ਹੋਇਆ ਬੈਠਾ ਬਾਈ, ਉਹਦੇ ਨਾਲ ਵੀ ਕਰਾਉਂਗਾ ਗੱਲਬਾਤ। ਉਹਨੇ ਸਪੈਸ਼ਲ ਫਰਮਾਇਸ਼ ਕਰੀ ਆ, ਕਹਿੰਦਾ ਵੀ ਯਾਦ ਜ਼ਰੂਰ ਕਰਾ ਦੀ, ਕਿਉਂਕਿ ਇੱਕ ਦੋ ਵੀਡੀਓ ਦੇ ਵਿੱਚ ਮੈਂ ਭੂਰੀ ਦਾ ਨਾਂ ਲੈਣਾ ਵੀ ਰਹਿਣਾ, ਕਿਉਂਕਿ ਯਾਰ ਕਬੱਡੀ ਦਾ ਵੱਡਾ ਮੱਲ ਆ, ਇਹ ਪਿੰਡ ਦਾ ਨਾਂ ਚਮਕਾਇਆ, ਆਪਣਾ ਫਰਜ਼ ਵੀ ਬਣਦਾ ਨਾਂ ਲੈਣ ਦਾ। ਆਪਾਂ ਪਹੁੰਚਿਆ ਬਾਈ ਸੀਰੇ ਕੋਲੇ, ਦਿਖਾਵਾਂਗੇ ਟੌਪ ਦੇ ਪਸ਼ੂ, ਦਿਖਾਵਾਂਗੇ ਦਿਖਾਵਾਂਗੇ ਚਾਰ ਐਚ ਐਫ ਇੱਕ ਪੰਜਾਬ ਵਾਲੀ ਐਚ ਐਫ ਦਿਖਾਊਂਗਾ ਤੁਹਾਨੂੰ ਮੈਂ, ਕਪੈਨ ਜਿੱਡੇ ਜਿੱਡੇ ਕੱਦ ਵਾਲੀਆਂ। ਦਰਸ ਲੈ ਮੋਟਾ ਮੋਟਾ ਇੱਕ ਵਾਰੀ ਸੱਜਣਾ ਨੂੰ ਦਿਖਾ ਦੇ ਕੈਮਰਾ ਮਾਰ ਕੇ। ਲੈ ਪਹਿਲਾਂ ਤੁਹਾਨੂੰ ਨਾ ਭੂਰੀ ਦੇ ਮਾਸੜ ਨਾਲ ਹੀ ਮਿਲਿਆਉਂਦੇ ਆ, ਸੀਰੇ ਨਾਲ ਮਿਲਿਆਵਾਂਗੇ ਫੇਰ।
ਹਲਾ ਹੋਰ
ਲੈ ਆ ਜਾ ਬਈ, ਆ ਜਾ ਸੱਜਣਾ, ਆ ਜਾ ਆ ਜਾ ਨੇੜੇ ਨੂੰ ਆ ਜਾ ਸੀਰੇ, ਤੂੰ ਵੀ ਆ ਜਾ ਓਏ ਆ ਜਾ।
ਚੱਲ ਚੱਲ ਤੂੰ ਇਹਨੂੰ।
ਨਾਮ ਦੱਸ ਦੋ ਜੀ ਕੀ ਆ।
ਮੇਰਾ ਨਾਮ ਗੇਜੀ ਹੈ ਵੀਰੇ।
ਉਰਾਂ ਨੂੰ ਆ ਜਾ ਗੇਜੀ ਨੇੜੇ ਨੂੰ।
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਕਿਵੇਂ ਆ ਫਿਰ? ਚੜ੍ਹਦੀ ਕਲਾ? ਕਿਵੇਂ ਆ ਕੰਮ ਕਰ ਹੈ?
ਵਧੀਆ ਚੱਲਦਾ ਜੀ ਕੰਮ ਕਾਰ, ਵਧੀਆ ਚੱਲਦਾ।
ਕਣਕਾਂ ਕੁਣਕਾਂ ਸਾਂਭਦੀਆਂ?
ਹਾਂ, ਕਣਕਾਂ ਸਾਂਭਦੇ, ਤੂੜੀ ਤਾੜੀ ਬਣਾਉਂਦੇ ਨੇ।
ਅੱਛਾ, ਕਿੰਨੀ ਕੁ ਮਿਹਨਤ ਕਰਦਾ ਪੂਰੀ ਫਿਰ ਹੈ?
ਪੂਰੀ ਬਹੁਤ ਮਿਹਨਤ ਕਰਦਾ ਜੀ। ਹਾਂਜੀ, ਮੇ- ਮੇਰਾ ਪਿਓ ਵੀ ਖੜਾਉਂਦਾ ਰਿਹਾ ਜੀ ਉਹਨਾਂ ਨੂੰ ਜੀ।
ਅੱਛਾ, ਤੂੰ ਕਾਹਤੋਂ ਨਹੀਂ ਬਣਿਆ ਖਿਡਾਰੀ ਫਿਰ?
ਹਾਂ, ਪੂਰੀ ਨੂੰ ਜੀ। ਫਿਰ ਮੈਂ ਜੀ ਉਦੋਂ ਕੰਮ ਧੰਦਾ 'ਚ ਪੈ ਗਿਆ ਜੀ।
ਅੱਛਾ, ਤੂੰ ਕੰਮ ਬਾਡੀ ਬੁੱਢੀ ਤੇਰੀ ਵੀ ਖੇਡਣ ਵਾਲੀ ਆ ਫਿਰ, ਚੰਗੀ ਆ, ਇਹੀ ਜੀ ਗੱਲ ਨਹੀਂ।
ਹਾਂ ਹਾਂਜੀ, ਹਾਂ, ਮੇਰਾ ਪਿਓ ਵੀ ਸਾਢੇ ਪੰਜ ਮਣ ਵਜਨ ਚੱਕਦਾ ਰਿਹਾ ਜੀ।
ਅੱਛਾ, ਪਹਿਲਵਾਨਾਂ ਦਾ ਲਾਣਾ, ਲੈ ਪਹਿਲਵਾਨਾਂ ਦਾ ਲਾਣਾ।
ਹਾਂ, ਕਬੱਡੀ ਪੂਰਾ ਖੜਾ ਚੋਟੀ। ਹਾਂਜੀ, ਭਲਵਾਨਾਂ ਦਾ ਜੀ।
ਤੇ ਬਾਕੀ ਜਿਆਦੇ ਗੱਲਬਾਤ ਬਾਈ ਨਾਲ ਕਦੇ ਲੈਬ ਚ ਕਰਾਵਾਂਗੇ।
ਇਹ ਜਰਸੀ ਬੱਚੇ ਲੈਂਦਾ ਗੇ ਜੀ, ਇਹ ਉਹੀ ਆ ਜਰਸੀ ਬੱਚੇ,
ਲੈ ਆ ਜਾ ਸੀ ਹੈ।
ਅੱਛੀ ਗੱਲ ਜੱਟ।
ਆਪਾਂ ਵੀਡੀਓ ਨਹੀਂ ਪਾਈ ਸੀ ਇਹਦੇ ਘਰੇ
ਅੱਛਾ, ਜਰਸੀ ਬੱਛੀਆਂ ਵਾਲਾ ਗੇਜ।
ਹਾਂਜੀ ਹਾਂਜੀ,
ਲੈ ਤੇਰਾ ਨੰਬਰ ਵੀ ਬੋਲ ਦੇ ਕੇ ਜਿਵੇਂ ਜੇ ਕਿਸੇ ਨੂੰ ਜਰਸੀ
ਜਰਸੀ ਬੱਸੀਆਂ ਗੇ ਜੀ। ਇਹਦੇ ਕੋਲੇ ਜਰਸੀ
ਹਾਂ, ਕੋਈ ਗੱਲ ਹਾਂਜੀ
ਬੱਛੀ ਚਾਹੀਦੀ ਹੋਵੇ।
ਬੱਸੀਆਂ ਦਾ ਸ਼ਕੀਨ ਆਗਾ ਇਹ।
ਵੀਰੇ, ਸਤਾਨਵੇਂ ਸੱਤ ਪਚਾਨਵੇਂ ਬਾਹਠ ਤੋਂ ਅਠਾਰਾਂ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲੇ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਤੋਂ ਅਠਾਰਾਂ ਜੀ।
ਹਾਂਜੀ, ਲੈ ਇਸ ਨੰਬਰ ਤੇ ਜੇ ਛੋਟੀਆਂ ਜਰਸੀ ਬੱਛੀਆਂ ਖਰੀਦਣੀਆਂ ਤਾਂ ਗੇਜੀ ਨਾਲ ਸੰਪਰਕ ਕਰ ਸਕਦੇ ਹੋ।
ਜਰਸੀ ਦਾ ਹਰ ਟਾਈਮ ਹੁੰਦੀ ਆ ਇਹਦੇ ਕੋਲ ਇੱਕ ਦੋ ਬੱਚੀਆਂ।
ਤੇ ਬਾਕੀ ਅਗਲੀ ਗੱਲਬਾਤ ਬਾਈ ਸੀਰੇ ਨਾਲ ਕਰਾਉਂਦੇ ਆ ਤੁਹਾਡੀ। ਆ ਜਾ ਸੀਰੇ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜਿਹੜੇ ਆਪਣੀ ਵੀਡੀਓ ਦੇਖਦੇ ਨੇਗੇ।
ਉਹ ਦੂਜਿਆਂ ਨੂੰ ਵੀ ਬੁਲਾ ਦੇ ਜਿਹੜੇ ਨਹੀਂ ਦੇਖਦੇ।
ਨਹੀਂ ਦੇਖਦੇ ਸਾ ਸਾਰਿਆਂ ਨੂੰ ਮੰਨ ਕੇ ਚੱਲ ਵਧੀਆ, ਕਿਉਂ ਵੀਡੀਓ ਤਾਂ ਇੰਨੇ ਦਾ ਹੁਣ ਦੋ ਤਿੰਨ ਪਹਿਲਾਂ ਆਪਾਂ ਵੀਡੀਓ ਪਾਤੀਆਂ, ਬਹੁਤ ਪਿਆਰ ਦਿੱਤਾ।
ਆ ਮੈਂ ਕਹਿੰਦਾ ਹਾਂਜੀ ਹਾਂਜੀ ਠੀਕ ਹੈ।
ਵਿੱਚ ਬਾਈ ਉਹ ਫੋਨ ਲਾ ਲੈਂਦੇ ਨੇ ਵੀ ਉਹ ਆ ਗਏ ਵੀ ਬਾਈ ਗਾਈਆਂ ਰੱਖਦਾ ਗਾ, ਕੀ ਪਾਈਏ ਉਹ ਕਰੀਏ। ਪਹਿਲੀ ਗੱਲ ਤਾਂ ਮੇਨ ਤਾਂ ਹੁਣ ਮ- ਮੱਕੀ ਦਾ ਸੀਜ਼ਨ ਆ ਗਿਆ, ਜਿਹਨੇ ਗਾਈਆਂ ਰੱਖਣੀਆਂ ਨੇ ਭਾਈ ਸੈਲਜ ਪਾਓ, ਮੱਕੀ ਬੀਜ ਲਓ ਹਨਾ, ਆਹ ਨਾ ਲਾ ਲਓ ਮੇਨ ਖੁਰਾਕ ਦੀ।
ਹਾਂ, ਮੇਨ ਜੇ ਮੇਨ ਖੁਰਾਕ ਦੀ ਗੱਲ ਕਰ ਲਈ ਯਾਰ, ਮੇਨ ਖੁਰਾਕ ਇਹਨਾਂ ਦੀ ਬਾਈ ਸਾਈਲੇਜ ਆ ਗਿਆ, ਕਿਉਂਕਿ ਘੱਟ ਖਰਚੇ ਨਾਲ ਆਪਾਂ ਨੇ ਜੇ ਛੋਟੀਆਂ ਬੱਚੀਆਂ ਵੀ ਤਿਆਰ ਕਰਨੀਆਂ ਨੇ ਹਨਾ, ਘੱਟ ਖਰਚੇ ਵਾਲਾ ਸਿਸਟਮ ਆ, ਕੋਈ ਮਹਿੰਗਾ ਫੀਡ ਲੈਣ ਦੀ ਲੋੜ ਨਹੀਂ।
ਠੀਕ ਹੈ ਨਾ। ਹਾਂ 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 ਸਾਰਿਆਂ ਨਾਲੋਂ
ਸਾਈਲੇਜ ਪਾ ਕੇ ਤੁਸੀਂ ਚੰਗੀ ਬਾਡੀ ਇਹਨਾਂ ਦੀ ਤਿਆਰ ਕਰ ਸਕਦੇ ਹੋ। ਤੇ ਦੁੱਧ 'ਚ ਵੀ ਮੇਰਾ ਖਿਆਲ ਆ ਵੀ ਥੋੜਾ ਬਹੁਤਾ ਪੈਂਦਾ ਹੋਊਗਾ ਅਸਰ ਬਾਈ, ਉਹ 'ਚ ਪ੍ਰੋਟੀਨ ਜ਼ਿਆਦਾ ਹੁੰਦੀ ਹੈ ਨਾ।
ਫਰਕ ਵੀ। ਹਾਂ, ਜਦੋਂ ਕਾਰਬੋ ਮੰਨ ਕੇ ਚੱਲ ਵੀ ਵਧੀਆ ਫਰਕ ਪੈਂਦਾ ਗਾ ਜਦੋਂ ਆਪਾਂ ਉਹ ਕਰਨਾ ਵਾ।
ਹਾਂ, ਤੇ ਬਾਕੀ ਜਿਹੜੇ ਸੱਜਣ ਨੇ ਮੱਕੀ ਦੇ ਸਾਈਲੇਜ ਦੇ ਮਾਮਲੇ 'ਚ ਕੋਈ ਜਾਣਕਾਰੀ ਲੈਣੀ ਆ, ਸੀਰਾ ਉਹ ਜਾਣਕਾਰੀ ਵੀ ਰੱਖਦਾ, ਉਹਦੇ ਮਾਮਲੇ 'ਚ ਵੀ ਲਾ ਲਿਓ ਫੋਨ।
ਹਾਂ, ਆਪਣੇ ਮੰਨ ਕੇ ਅਠਾਰਾਂ ਤਰੀਕ ਨੂੰ ਬੀਜੀ ਆ ਮੱਕੀ, ਆਪਣੇ ਗਿੱਟ ਗਿੱਟ ਦੀ ਮੱਕੀ ਕਣਕ ਵਾਲੇ ਦੇ ਵਿੱਚ ਹੋਈ ਖੜੀ ਆ ਗਈ ਮੱਕੀ।
ਲੈ ਹੁਣ ਇੱਧਰਲੇ ਬੰਨੇ ਆ ਜਾ, ਫਿਰ ਪਸ਼ੂਆਂ ਤੋਂ ਸਟਾਰਟ ਕਰ ਲੈ। ਆਹ ਜਰਸੀ ਤੇ ਮਾਰ ਦੇ ਕੈਮਰਾ ਤਰਸ, ਇਹਦਾ ਥਣ ਲੇਵਾ ਦਿਖਾ ਦੇ ਤੇ ਅਗਲੇ ਬੰਨੇ ਵੀ ਦਿਖਾ ਦੇ ਯਾਰ, ਆਪਸ 'ਚ ਥਣਾਂ ਦਾ ਗੈਪ ਗੂਪ ਵੀ ਬਹੁਤਾ। ਲੈ ਇਹਨੂੰ ਖੋਲ ਕੇ ਤੋਰ ਦੇ ਬਾਈ। ਸੂਆ ਕਿਹੜਾ ਸੀ ਇਹਦਾ?
ਇਹਦਾ ਦੂਜਾ ਸੂਆ ਹੈਗਾ ਬਾਈ।
ਦੂਜਾ ਸੂਆ। ਸੂਈ ਕਿੰਨੇ ਟਾਈਮ ਦੀ ਆ ਇਹ?
ਸੂਈ ਇਹਨੂੰ ਬਾਹਠ ਦਿਨ ਹੋ ਗਏ ਪੂਰੇ ਅੱਜ ਸੂਈ ਨੂੰ।
ਆ ਤਰਸ ਨਾਲ ਬੱਛੀ ਆ, ਬੱਛੀ ਤੇ ਵੀ ਮਾਰਦੀ ਕੈਮਰਾ। ਲੈ ਇੱਕ ਵਾਰੀ ਇੱਥੋਂ ਬੈੜ ਨੂੰ ਦਿਖਾ ਦੇ। ਦੂਜਾ ਸੂਆ, ਸੱਠ ਤੋਂ ਬਾਹਠ ਦਿਨਾਂ ਦੀ ਬਾਈ ਇਹ ਸੂਈ ਆ। ਤੇ ਦੁੱਧ ਹੁਣ ਕਿੰਨਾ ਰੈਡੀ ਦਾ?
ਬਾਈ ਕਿਲੋ ਦੁੱਧ ਤਿਆਰ ਹੋਣਾ ਥੱਲੇ।
ਬਾਈ ਕਿਲੋ ਇਹਦੇ ਥੱਲੇ ਇਸ ਟਾਈਮ ਰੈਡੀ ਦਾ। ਤੇ ਹੈਗੀ ਇਹ ਮੇਰਾ ਖਿਆਲ ਆ ਪੰਜਾਬ ਵਾਲੀ ਜਰਸੀ ਆ ਹਨਾ।
ਪੰਜਾਬ ਵਾਲੇ ਜਮਾ ਓਰੀਜਨਲ ਇੱਕ ਨੰਬਰ।
ਹਾਂ, ਇਹ ਸੱਜਣੋ ਪੰਜਾਬ ਵਾਲੀ ਜਰਸੀ ਆ। ਜੇ ਗੱਲਬਾਤ ਕਰ ਲਾਂ ਐਚ ਐਫ ਗਾਵਾਂ ਜਿੱਡਾ ਇਹਦਾ ਕੱਦ ਆ ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਤੇ ਲੇਵੇ ਤੇ ਇਹਦੇ ਨਾੜਾਂ ਨੂੜਾਂ ਦੀ ਗੱਲਬਾਤ ਕਰ ਲਈਏ, ਕਿਉਂਕਿ ਦੁੱਧ ਦਾ ਪ੍ਰਮਾਣ ਕਰਦੀਆਂ ਨੇ। ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ, ਡੰਗ ਦੋ ਡੰਗ ਚਾਰ ਡੰਗ ਆਪਦੀ ਜ਼ਿੰਮੇਵਾਰੀ ਤੇ ਬਾਈ ਦੁੱਧ ਚੋ ਕੇ ਚੈੱਕ ਕਰਕੇ ਬਾਈ ਤੋਂ ਲਿਜਾ ਸਕਦੇ ਹੋ।
ਬਾਕੀ ਚੋ ਕੇ ਆਪਣੇ ਇੱਥੇ ਯਾਰ ਚੈੱਕ ਕਰਕੇ ਫੇਰ ਆਪਦੀ ਤਸੱਲੀ ਕਰਕੇ ਲਓ।
ਹਾਂ, ਕਿਉਂਕਿ ਜਦੋਂ ਵੀ ਤੁਸੀਂ ਯਾਰ ਜਾਨਵਰ ਲੈਂਦੇ ਹੋ ਕਿਤੋਂ ਵੀ, ਘੱਟ ਤੋਂ ਘੱਟ ਦੋ ਡੰਗ ਚਾਰ ਡੰਗ ਚੋ ਕੇ ਲਿਜਾਇਆ ਕਰੋ। ਨਾ ਚੈਨਲ ਵਾਲੇ ਨੂੰ ਫੋਨ ਲਾਉਣ ਦੀ ਲੋੜ ਪਵੇ ਤੁਹਾਨੂੰ, ਫਿਰ ਨਾ ਯਾਰ ਕਿਸੇ ਵਪਾਰੀ ਵੀਰ ਨੂੰ ਫੋਨ ਲਾਉਣ ਦੀ ਲੋੜ ਪਵੇ।
ਦੋ ਟਾਈਮ ਤਾਂ ਤਸੱਲੀ ਕਰਕੇ ਲੈ ਕੇ ਜਾਓ, ਕਿਤੋਂ ਵੀ ਲੈਣਾ ਪਸ਼ੂ ਯਾਰ, ਦੋ ਟਾਈਮ ਤਾਂ ਜ਼ਰੂਰ ਚੋ, ਟਾਈਮ ਤੋਂ ਟਾਈਮ ਚਲੋ ਪਤਾ ਪਤਾ ਲੱਗ ਗਿਆ ਪਸ਼ੂ ਦਾ।
ਕਿਉਂਕਿ ਉਹੀ ਗੱਲ ਆ ਯਾਰ ਸੱਜਣੋ, ਤੁਸੀਂ ਨੇ ਪੈਸੇ ਲਾਉਣੇ ਹੁੰਦੇ ਆ, ਤੁਸੀਂ ਧਾਰਾ ਮਾਰ ਕੇ ਜਾਂ ਉਦਾਂ ਆਨਲਾਈਨ ਮੰਗਾ ਲੈਂਦੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਪੰਜੇ ਉਂਗਲਾਂ ਇਕਸਾਰ ਹੁੰਦੀਆਂ ਨੇ, ਸਾਰੇ ਬੰਦੇ ਠੱਗ ਵੀ ਨਹੀਂ ਹੁੰਦੇ ਤੇ ਸਾਰੇ ਬੰਦੇ ਬਾਈ ਯਾਰ ਸਹੀ ਵੀ ਨਹੀਂ ਹੁੰਦੇ ਹਨਾ।
ਸਾਰੇ ਸਹੀ ਵੀ ਨਹੀਂ ਹੁੰਦੇ।
ਜਦੋਂ ਪੈਸੇ ਲਾਉਣੇ ਨੇ ਚੀਜ਼ ਤਸੱਲੀ ਕਰਕੇ ਲਿਜਾਇਆ ਕਰੋ। ਇਹਦੇ ਥੱਲੇ ਹੈਗਾ ਬਾਈ ਕਿਲੋ ਰੈਡੀ ਦਾ।
ਹਾਂ,
ਤੇ ਰੇਟ ਇਹਦਾ ਕੀ ਕਰਦੇ ਆ?
ਇਹ ਬਾਈ ਪਚੱਤਰ ਹਜ਼ਾਰ ਰੁਪਏ ਦੇ ਦਾਂਗੇ ਸਮੇਤ ਬੱਸੀ ਆਪਾਂ।
ਉਹ ਬੱਚੀ ਕਿੰਨੇ ਦੀ ਕੱਟ ਲਾਂਗੇ ਜੇ ਰੱਖਣੀ ਹੋਵੇ?
ਪੰਦਰਾਂ ਹਜ਼ਾਰ ਰੁਪਏ ਦੀ ਬੱਸੀ ਰੱਖ ਲਾਂਗੇ ਆਪਾਂ ਜੇ ਨਾ ਲੈਣੀ ਹੋ।
ਲੈ ਸੱਜਣੋ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਆਪਾਂ ਰੱਖ ਲਾਂਗੇ ਘਰੇ ਜੇ ਕਿਸੇ ਨੇ ਕਟਾ ਕੇ ਜਾਣੀ ਆ ਆਪਾਂ ਨੂੰ। ਤੇ ਪਿੱਛੇ ਰਹਿ ਗਈ ਸੱਠ ਹਜ਼ਾਰ ਚ ਬਾਈ ਕਿਲੋ ਦੁੱਧ ਰੈਡੀ ਆ। ਤੇ ਸੀਮਨ ਵੀ ਲੱਗਿਆ ਇਹਦੇ ਕੋਈ?
ਦੁਬਾਰੇ ਇਹਨੂੰ ਨਾ ਅੱਠ ਦਸ ਦਿਨ ਹੋ ਗਏ ਇਹਦੇ ਟੀਕਾ ਭਰੇ ਹੋਏ ਨੂੰ, ਉਹੀ ਟੀਕਾ ਲੱਗਿਆ ਗਾ ਉਹ ਮੇਰੇ ਨਾਲ ਹੁਣ ਹਿਸਾਰ ਯੂਨੀਵਰਸਿਟੀ ਤੇ ਲਿਖਿਆ ਵੀ ਪਿਆ ਗਾ।
ਅੱਛਾ ਠੀਕ ਆ ਗੱਲ,
ਤੇ ਬਾਕੀ ਮੈਂ ਟੀਕੇ ਵੀ ਨਾਲ ਲਿਆਇਆ ਹੈਗਾ ਜਿਹੜਾ ਹੁਣ ਭਰਿਆ ਗਾ ਉਹ ਵੀ ਪਿਆ ਸੀਗਾ।
ਠੀਕ ਆ ਜੀ। ਲੈ ਤਰਸ ਉਰਲੇ ਬੰਨੇ ਹੋ ਕੇ ਨਾ ਫੇਸ ਕੁਆਲਿਟੀ ਦਿਖਾ ਦੇ ਗਾਂ ਦੀ, ਹਰੇਕ ਪੱਖ ਤੋਂ ਦਿਖਾ ਦੇ। ਇਹ ਆ ਗਈ ਬਾਈ ਪੰਜਾਬ ਵਾਲੀ ਜਰਸੀ। ਤੇ ਹੁਣ ਦਿਖਾਊਂਗਾ ਤੁਹਾਨੂੰ ਚਾਰ ਐਚ ਐਫ, ਜਿਨ੍ਹਾਂ ਚੋਂ ਦੋ ਦਿਖਾਊਂਗਾ ਫੁੱਲ ਵੱਡੇ ਕੱਦ ਕਾਠ ਵਾਲੀਆਂ। ਜੇ ਆਪਾਂ ਗੱਲ ਕਰ ਲਈਏ ਹੈਗੀਆਂ ਪਹਿਲਣਾ ਨੇ, ਦੋ ਦੋ ਦੰਦ ਨੇ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਘੋੜੀਆਂ ਦੇ ਕੱਦ ਨੇ, ਘੋੜੀਆਂ ਦੇ ਕੱਦ ਜਿੱਡੀਆਂ ਜਿੱਡੀਆਂ ਬੱਚੀਆਂ ਤੁਹਾਨੂੰ ਮੈਂ ਹੁਣ ਦਿਖਾਊਂਗਾ, ਸਾਰੀਆਂ ਪੈਂਦੀਆਂ ਨੇ ਐਚ ਐਫ ਚ। ਤੇ ਹੁਣ ਇਹਦੇ ਤੇ ਮਾਰਦੇ ਕੈਮਰਾ, ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ?
ਇਹ ਬਈ ਪਹਿਲਾ ਸੂਆ ਆ ਗਈ, ਦੋ ਦੰਦ ਆ ਗਈ ਮੂੰਹ।
ਯਾਰ ਦੋ ਦੰਦ ਦੇ ਹਿਸਾਬ ਨਾਲ ਇਹਦੀ ਬਾਡੀ ਬੂਡੀ ਚੰਗੀ ਆ ਯਾਰ, ਕੱਦ ਕੁੱਦ ਵੀ ਤਾਂ ਬਹੁਤ ਆ ਦੋ ਦੰਦ ਦੇ ਹਿਸਾਬ ਨਾਲ।
ਹਾਂ, ਵਧੀਆ ਖੁਰਾਕ ਨਾਲ ਬੱਸੀਆਂ ਪੂਰੇ ਪਲੀਆਂ ਹੋਈਆਂ ਨੇ।
ਇੱਕ ਵਾਰੀ ਖੋਲ ਕੇ ਤੋਰ ਦੇ ਬਾਈ। ਕਿਹੜੇ ਫਾਰਮ ਤੋਂ ਲੈ ਕੇ ਆਏ ਆਪਾਂ ਇਹ?
ਇਹ ਬਾਈ ਆਪਣੇ ਡਾਕਟਰ ਫੂਲ ਹੈਗਾ, ਠੀਕ ਹੈ ਨਾ, ਉੱਥੋਂ ਲੈ ਕੇ ਆਏ ਮੱਛੀ, ਅੱਜ ਹੀ ਲੈ ਕੇ ਆਇਆ ਮੈਂ।
ਹਾਂਜੀ, ਅੱਛਾ ਇਹ ਬੱਚੀ ਆਪਾਂ ਅੱਜ ਹੀ ਲੈ ਕੇ ਆਏ ਆ।
ਹਾਂ ਹਾਂ,
ਦੋ ਦੰਦ ਆ, ਪਹਿਲਾ ਸੂਆ ਸੂੰਦੀ ਆ। ਕਿੰਨੇ ਦਿਨ ਕੱਢਦੀ ਆ ਸੂਣ ਚ ਜੇ ਗੱਲ ਕਰ ਲਈਏ?
ਇਹ ਬਾਈ ਵੀਹ ਬਾਈ ਦਿਨ ਲੈ ਜਾਊਗੀ ਆਰਾਮ ਨਾਲ।
ਅੱਛਾ ਪੰਦਰਾਂ ਤੋਂ ਵੀਹ ਦਿਨ ਦੇ ਏੜ ਗੇੜੇ ਇਹ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਪਾ ਸਕਦੀ ਆ ਤੇਰੇ ਤਜਰਬੇ ਨਾਲ ਬਾਈ?
ਦੁੱਧ ਬਾਈ ਇਹ ਤੀਹ ਪਲੱਸ ਪਾ ਦੂਗੀ।
ਆਰਾਮ ਨਾਲ।
ਅੱਛਾ, ਪੱਚੀ ਤੀਹ ਲੀਟਰ ਦੇ ਏੜੇ ਗੇੜੇ ਇਹ ਪਾ ਸਕਦੀ ਆ।
ਹਾਂ, ਪੈਂਤੀ ਲੀਟਰ ਵੀ ਦੇ ਸਕਦੇ ਆ, ਬੱਚੀ ਜਾਨ ਵਾਲੀ, ਇਹਨੇ ਕਿਹੜਾ ਕੋਈ ਆਇਆ ਹੋਣਾ।
ਆ ਤੇ ਬਾਕੀ ਜਾਨ ਵਾਲੀ ਵੱਛੀ ਆ ਸੱਜਣੋ, ਬਾਡੀ ਬੂਡੀ ਚੰਗੀ ਆ। ਤੇ ਮੇਨ ਗੱਲ ਆ ਜਿਹੜੀ ਹੈਗੀ ਵੀ ਦੋ ਦੰਦ ਆ, ਉਹ ਚੀਜ਼ ਵੀ ਬਾਈ ਤੁਸੀਂ ਚੈੱਕ ਕਰਕੇ ਲੈ ਜਾਓ ਜਦੋਂ ਬਾਈ ਕੋਲੋਂ ਲੈਣ ਆਉਂਗੇ। ਤੇ ਉਹੀ ਗੱਲ ਆ ਵੀ ਬਾਡੀ ਵਾਲੀ ਗਾਂ, ਤੇ ਬਾਕੀ ਤੁਸੀਂ ਆਪਣੇ ਤਜਰਬੇ ਨਾਲ ਜੱਜਮੈਂਟ ਕਰ ਲਿਓ ਵੀ ਇਹ ਕਿੰਨਾ ਕੁ ਪਾ ਸਕਦੀ ਆ। ਤੇ ਰੇਟ ਇਹਦਾ ਕੀ ਕਰਾਂਗੇ?
ਰੇਟ ਬਾਈ ਇਹਦਾ ਫੋਨ ਤੇ ਹੀ ਰਹੂ ਰੇਟ।
ਅੱਛਾ, ਰੇਟ ਇਹਦਾ ਫੋਨ ਤੇ ਕਰ ਲਾਂਗੇ, ਬਾਹਲਾ ਵੱਡਾ ਤਾਂ ਨਹੀਂ ਧਰਦੇ ਪੱਥਰ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਆ ਹੁਣ ਵੀ ਤੈਨੂੰ ਮੈਂ ਦੱਸਦਾ ਬਾਬਾ ਆ ਕੇ ਗਏ ਨੇ ਬਾਈ, ਉਹ ਵੀ ਬੈਠੇ ਨੇਗੇ।
ਠੀਕ ਹੈ ਜੀ,
ਆਪਣਾ ਉਹ ਰੇਟ ਨਹੀਂ ਹੁੰਦਾ ਹੈਗਾ ਵੀ ਕੋਈ ਉਹ, ਆਪਾਂ ਉਹ ਵੀ ਵੇਚਣ ਵਾਲੇ ਬਹੁਤ ਮਾਲ ਲੈ ਜਾਂਦੇ ਨੇ, ਸਾਰਿਆਂ ਨੂੰ ਆਪਾਂ ਛੱਡ ਕੇ ਮਾਲ ਦੇ ਦਿੰਦੇ ਹੁੰਦੇ, ਕੋਈ ਗੱਲ ਨਹੀਂ ਵੀ ਚੱਲੀ ਜਾਂਦਾ ਰਹਿੰਦਾ ਗਾ ਹਨਾ।
ਠੀਕ ਹੈ, ਠੀਕ ਹੈ ਗੱਲ। ਲੈ ਹੁਣ ਤਰਸ ਇਹਦੇ ਤੇ ਮਾਰ ਦੇ ਕੈਮਰਾ। ਓਏ ਆ ਆ ਗਈ ਬਈ ਕੋਠੇ ਜਿੱਡੇ ਕੱਦ ਕਾਠ ਵਾਲੀ।
ਇਹ ਬਾਈ
ਇਹ ਆਪ ਕਿਹੜੇ ਸੀਮਨ ਦੀ ਆ?
ਆਕਾਸ਼ ਆਕਾਸ਼ਦੀਪ ਤੋਂ ਗੱਭਣ ਆ ਗਈ ਉਹ।
ਉਹ ਜਿਹੜੀ ਆਪਾਂ ਦਿਖਾਈ ਆ?
ਹਾਂ, ਮਿਲਕ ਦੀ ਆਪ ਆ ਗਈ ਉਹ, ਮਿਲਕ ਪਤਾ ਨਹੀਂ ਕਿਹੜਾ ਗਾ, PDFA ਵਾਲਾ ਦਾ ਮਿਲਕ ਅਪ ਪਤਾ ਨਹੀਂ ਤੇ।
ਅੱਛਾ ਅੱਛਾ, ਆਕਾਸ਼ਦੀਪ ਤੋਂ ਗੱਬਣਾ।
ਹਾਂ, ਆਕਾਸ਼ਦੀਪ ਤੋਂ ਗੱਭਣ ਆ ਗਈ।
ਆ ਕਿਹੜੇ ਸੀਮਨ ਦੀ ਆ ਗਈ ਆਪਾਂ ਜਿਹੜੀ ਆ ਵੱਛੀ ਆ?
ਇਹ ਜੂਨੀਅਰ ਦੀ ਆ ਬਾਈ।
ਆਪ ਹੈਗੀ ਆ ਜੂਨੀਅਰ ਦੀ ਇਹ।
ਹਾਂ, ਗੱਭਣ ਹੈਗੀ ਆ ਚਾਲੀ ਇੱਕ ਸੌ ਵੀਹ ਦੀ,
ਤੇ ਅੱਛਾ, ਚਾਲੀ ਚਾਲੀ ਇੱਕ ਸੌ ਸੋਲਾਂ ਤੋਂ ਡੈਨਮਾਰਕ ਵਾਲੇ ਤੋਂ ਗੱਬਣਾ।
ਚਾਲੀ ਚਾਲੀ ਇੱਕ ਸੌ ਸੋਲਾਂ ਤੋਂ।
ਲਾ ਤੋੜ ਦੇ ਬਾਈ ਇਹਨੂੰ ਵੀ ਖੋਲ ਕੇ ਯਾਰ।
ਹਾਂਜੀ ਹਾਂਜੀ,
ਤਾਂ ਇਹ ਸੱਜਣੋ ਪਹਿਲਾ ਸੂਆ ਸੂੰਦੀ ਆ, ਦੋ ਦੰਦ ਆ। ਦੋ ਦੰਦ ਦੇ ਹਿਸਾਬ ਨਾਲ ਜਿਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਬਾਡੀ ਬੂਡੀ ਯਾਰ ਇਹਦੀ ਬਾ ਕਮਾਲ ਆ। ਤੇ ਲੰਬਾਈ ਲੰਬੂਈ ਦੇਖ ਸਕਦੇ ਹੋ, ਜਿੱਦਾਂ ਹਾਂ ਦੂਜੇ ਤੀਜੇ ਸੂਏ ਵਾਲੀ ਬੈੜ ਹੁੰਦੀ ਆ ਨਾ ਜਿੱਡੀ, ਓਡਾ ਕੱਦ ਕਾਠ ਹੈ ਇਹਦਾ।
ਹੌਲੀ ਤੋਰਦੇ, ਹੌਲੀ ਹੌਲੀ ਤੋਰਦੇ, ਮਾਰ ਕੇ ਦਿਖਾ ਦੇ।
ਤੇ ਮੂੰਹੋਂ ਹੈਗੀ ਆ ਦੋ ਦੰਦ, ਚਾਲੀ ਇੱਕ ਸੌ ਸੋਲਾਂ ਤੋਂ ਗੱਬਣਾ। ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਆਪ ਬਾਈ ਜੂਨੀਅਰ ਦੀ ਹੈ।
ਅੱਛਾ, ਆਪ ਇਹ ਹੈਗੀ ਆ ਜੂਨੀਅਰ ਦੀ।
ਹਾਂ, ਜਿਹੜੀ ਇਹਦੀ ਨਾਨੀ ਸੀ ਉਹ ਮੈਜਿਕ ਦੀ ਸੀਗੀ, ਮਾਂ ਦੀ ਅੰਡਰਲੈਂਟਰਨ ਦੀ ਸੀ।
ਅੱਛਾ ਜੀ। ਅੱਛਾ ਵੀ ਜੇ ਗੱਲ ਕਰ ਲਈਏ ਆਪਣੇ ਕੋਲੇ ਦੋ ਤਿੰਨ ਪੀੜ੍ਹੀਆਂ ਦਾ ਫੁੱਲ ਰਿਕਾਰਡ ਆ ਇਹਨਾਂ ਦਾ।
ਬਾਕੀ ਹਾਂ, ਆਪਣੇ ਬਰਨਾਲੇ ਟਾਟਾ ਮੋਟਰਜ਼ ਵਾਲੇ ਨੇ, ਉਹਨਾਂ ਤੋਂ ਇਹ ਚਾਰੇ ਬੜਾ ਲੈਤੀਆਂ ਨੇ ਆਪਾਂ, ਆਹ ਫੂਲ ਤੋਂ ਆਈਆਂ ਡਾਕਟਰ ਤੋਂ, ਠੀਕ ਹੈ।
ਠੀਕ ਆ ਜੀ।
ਇਹਨਾਂ ਦਾ ਪ੍ਰੋਪਰ ਰਿਕਾਰਡ ਆਗਾ, ਉਹਦੇ ਕੋਲੇ ਘਰੇ ਵੀ ਲਿਖਿਆ ਹੋਇਆ ਹੈਗਾ।
ਹਾਂ, ਇੱਕ ਨੰਬਰ ਵਾਲੀ, ਇੱਕ ਨੰਬਰ ਵਾਲੀ ਜਰਸੀ ਤੇ ਜਿਹੜੀਆਂ ਇੱਧਰ,
ਦੋ ਨੰਬਰ ਵਾਲੀ ਛੱਡ ਕੇ ਬਾਕੀ ਸਾਰਾ ਮਾਲ ਉਹਨਾਂ ਤੋਂ ਆਇਆ ਹੈਗਾ।
ਅੱਛਾ ਜਿਹੜੀ ਦੋ ਨੰਬਰ ਤੇ ਖੜੀ ਆ ਇਹ ਛੱਡ ਕੇ ਬਈ ਇਹ ਚਾਰੇ ਆਈਆਂ ਨੇ। ਕਿਹੜੇ ਫਾਰਮ ਤੋਂ ਆਈਆਂ ਨੇ?
ਹਾਂ, ਇਹ ਬਰਨਾਲੇ ਟਾਟਾ ਮੋਟਰਜ਼ ਵਾਲੇ ਨੇਗੇ, ਉਹਨਾਂ ਕੋਲੇ ਬਾਰਾਂ ਤੇਰਾਂ ਰੱਖੇ ਹੋਏ ਨੇਗੇ ਪਸ਼ੂ।
ਬਰਨਾਲੇ ਟਾਟਾ ਮੋਟਰਜ਼ ਵਾਲੇ ਨੇ ਉਹ ਫਾਰਮ ਤੋਂ ਆਈਆਂ ਨੇ ਤੇ ਚਾਰੇ ਬਾਈ ਨੇ ਇੱਕੋ ਘਰੋਂ ਇਹ ਖਰੀਦੀਆਂ ਨੇ। ਲੈ ਜਨਮ ਤੋਂ ਲਾ ਕੇ ਸੱਜਣੋ ਵੀ ਹੁਣ ਤੱਕ ਦਾ ਨਾ ਬਾਈ ਕੋਲੇ ਯਾਰ ਇਹਦਾ ਟੋਟਲ ਰਿਕਾਰਡ ਆ ਵੀ ਡੇਟ ਆਫ ਬਰਥ ਤੋਂ ਲਾ ਕੇ ਇਹਦੀ, ਹਾਂ ਇਹਦੀ ਨਾਨੀ ਕਿਹੜੇ ਸੀਮਨ ਦੀ ਆ, ਇਹਦੀ ਮਦਰ ਕਿਹੜੇ ਦੀ ਆ ਤੇ ਆਪ ਕਿਹੜੇ ਦੀ ਆ, ਤੇ ਗੱਬਣ ਵੀ ਇਹ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਤੋਂ ਆ।
ਚਾਰਾਂ ਬੈੜਾਂ ਦਾ ਇਹਨਾਂ ਦਾ ਮੰਨ ਕੇ ਚੱਲ ਆਪਣੇ ਕੋਲੇ ਪਿਆ ਗਾ
ਤੇ ਮੇਨ ਗੱਲ ਆ ਜਿਹੜੀ ਮੂੰਹੋਂ ਦੋ ਦੰਦ ਆ, ਇੱਥੇ ਤੋਂ ਬਾਡੀ ਬੂਡੀ ਦਿਖਾ ਦੇ ਤਰਸੇ ਦੀ ਤੇ ਕੱਦ ਕਾਠ ਤੋਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਕੁ ਦੁੱਧ ਪਾ ਸਕਦੀ ਆ ਸੀ ਇਹ ਬਾਡੀ ਬੂਡੀ ਆ ਜਿਹੜੇ ਹਿਸਾਬ ਨਾਲ ਇਹਦੀ।
ਬਈ, ਇਹਨੇ ਪਾਈ ਦੇਣਾ ਗਾ ਪੰਜਾਹ ਲੀਟਰ ਦੇ ਨੇੜੇ
ਚਾਲੀ ਤੋਂ ਪੰਜਾਹ ਦੇ ਏੜ ਗੇੜੇ ਨੂੰ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ।
ਆਰਾਮ ਨਾਲ। ਬਾਕੀ ਉਹਨਾਂ ਕੋਲੇ ਹੁਣ ਸੂਈ ਹੋਈ ਆ, ਇਹਦੀ ਭੈਣ ਸੂਈ ਹੋਈ ਹੈਗੀ ਇਹਦੇ ਬਾਈ, ਅਠਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਨੇਗੇ, ਠੀਕ ਆ ਨਾ।
ਕੱਚੀ ਕਿੰਨੇ ਟਾਈਮ ਦੀ ਆ ਇਹ? ਇਹ ਅਠਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਨੇ, ਅੱਜ ਹੈਗੀ ਆ ਇੱਕ ਤਰੀਕ ਹਨਾ।
ਹਾਂ, ਬਾਕੀ ਉੱਤੇ ਆ ਹੁਣ, ਹਾਂ, ਮੌਸਮ ਦੇ ਹਿਸਾਬ ਨਾਲ ਜਿਵੇਂ ਠੰਡਾ ਮੌਸਮ ਰਿਹਾ ਉਹ ਨੌ ਦਿਨ ਵੱਧ ਲੈ ਜਾਂਦੀ, ਵਿੱਚ ਬਾਰਾਂ ਤੇਰਾਂ ਦਿਨ ਵੀ ਵੱਧ ਲੈ ਜਾਂਦੀਆਂ ਨੇਗੀਆਂ, ਠੀਕ ਆ ਨਾ।
ਹਾਂਜੀ, ਤੇ ਮੇਨ ਗੱਲ ਆ ਯਾਰ ਜਿਹੜੀ ਠੰਡਾ ਸੀਲ ਵੀ ਆ ਜਾਨਵਰ।
ਸੀੜਾ ਦਾ ਤਾਂ ਕਿਵੇਂ ਮਰਜ਼ੀ ਬੈਠਾ ਰਹੇ ਥੱਲੇ ਸਾਰੇ ਮੰਨ ਕੇ ਚੱਲ।
ਅੱਜ ਹੈਗੀ ਆ ਸੱਜਣੋ ਇੱਕ ਤਰੀਕ, ਅਠਾਰਾਂ ਨੂੰ ਇਹਦੇ ਦਿਨ ਪੂਰੇ ਨੇ। ਲੈ ਹੁਣ ਇਹਦੇ ਤੇ ਮਾਰਦੇ ਅਗਲੀ ਤੇ ਕੈਮਰਾ, ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦੀ ਕੀ ਗੱਲਬਾਤ ਹੈ, ਇਹ ਕਿਹੜੇ ਸੀਮਨ ਦੀ ਆ?
ਇਹ ਬਾਈ ਜੂਨੀਅਰ ਦੀ ਆਪ ਆ, ਇਹਦੀ ਮਾਂ ਹੈਗੀ ਆ ਅਟਲਾਂਟਿਸ ਦੀ, ਚਾਲੀ ਇੱਕ ਸੌ ਵੀਹ ਤੋਂ ਗੱਭਣ ਆ ਗਈ
ਇਹ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਤੋਂ ਗੱਭਣ ਹੈ।
ਇਹ। ਹਾਂ, ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਗਈ।
ਅੱਛਾ, ਇਹ ਹੈਗੀ ਸਾਢੇ ਚਾਰ ਮਹੀਨਿਆਂ ਦੀ ਗੱਭਣ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਵੀ ਦੋ ਦੰਦ ਦੀ ਆ ਬਾਈ।
ਇਹ ਵੀ ਮੂੰਹੋਂ ਦੋ ਦੰਦ ਹੈ। ਦੋ ਦੰਦ ਦੇ ਹਿਸਾਬ ਨਾਲ ਯਾਰ ਕੱਦ ਵਿੱਡ ਬਹੁਤ ਆ, ਬਾਡੀ ਬੂਡੀ ਬਹੁਤ ਆ ਇਹਨਾਂ ਦੀ।
ਹਾਂ,
ਜਿਹਦੇ
ਬਾਕੀ ਕੱਦ ਦਾ ਬਾਈ ਨਸਲ ਦੇ ਹਿਸਾਬ ਨਾਲ ਹੁੰਦਾ ਹਨਾ, ਜਿਵੇਂ ਹੁਣ ਨਸਲ ਆ ਗਈ
ਮੈਂ ਤਾਂ ਪਹਿਲੀ ਵਾਰੀ ਦੇਖੀ ਨਾ ਯਾਰ ਐਡੇ ਕੱਦ ਕਾਠ ਵਾਲੀਆਂ, ਵੀ ਇਹ ਨਸਲ ਕਿਹੜੀ ਕਿੱਧਰੋਂ ਲੈ ਲੱਭ ਕੇ ਤੂੰ ਦੋ ਦੰਦ ਦੇ ਹਿਸਾਬ ਨਾਲ।
ਬਹੁਤ ਬਹੁਤ ਘੱਟ ਮਿਲਦੀ ਹੈਗੀ। ਜੇ ਕੋਈ ਮੰਨ ਕੇ ਜੇ ਕਿਸੇ ਨੇ ਕੰਮ ਕਰਨਾ ਗਾ, ਦੋ ਪੀੜ ਦੋ ਪੀੜ੍ਹੀਆਂ ਲੱਗ ਜਾਂਦੀਆਂ ਨਸਲ ਤਿਆਰ ਕਰਨ ਤੇ, ਫਿਰ ਜਾ ਕੇ ਕਿਤੇ ਉਹ ਜਿਹੜੇ ਪਾਣ ਆਪਾਂ ਦੇ ਦਾਂਗੇ, ਭਾਅ ਨਾਲ ਬੱਚੀਆਂ ਤਿਆਰ ਵੀ ਨਹੀਂ ਹੁੰਦੀਆਂ ਇਹ।
ਠੀਕ ਆ ਗੱਲ ਵੀ ਐ ਮੰਨ ਲਾ ਵੀ ਤੀਜੀ ਪੀੜ੍ਹੀ ਆ ਗਈ ਮੇਰਾ ਖਿਆਲ ਆ ਇਹ, ਹਨਾ?
ਹਾਂ ਹਾਂ
ਤਿੰਨ ਪੀੜ੍ਹੀਆਂ ਤੱਕ ਦਾ ਰਿਕਾਰਡ ਤਾਂ ਆਪਣੇ ਕੋਲ ਲਿਖਿਆ ਵੀ ਪਿਆ ਇਹਨਾਂ ਦਾ।
ਪੂਰਾ ਪ੍ਰੋਪਰ ਮੰਨ ਕੇ ਜੇ ਆਪਾਂ ਹੁਣ ਘਰੇ ਬੱਚੀ ਤਿਆਰ ਕਰਦੇ ਆ, ਕੋਈ ਅੱਜ ਖਰਚਾ ਲਿਖ ਲੇ ਕੋਈ, ਆਪਾਂ ਬੱਚੀ ਤਿਆਰ ਕਰ ਦਿਆਂਗੇ, ਜਦੋਂ ਤੱਕ ਬੱਚੀ ਨੇ ਸੂਣਾ ਅੱਸੀ ਪਚਾਸੀ ਹਜ਼ਾਰ ਰੁਪਇਆ ਖਰਚਾ ਖਾ ਜਾਂਦੀ ਹੈ।
ਇਹ ਤੀਜੀ ਪੀੜ੍ਹੀ ਤੱਕ ਆ ਗਈ, ਸਾਢੇ ਚਾਰ ਤੋਂ ਪੌਣੇ ਪੰਜ ਮਹੀਨਿਆਂ ਦੀ ਗੱਭਣਾ। ਇਹ ਕਿੰਨੇ ਦੀ ਦੇ ਦਾਂਗੇ? ਇਹਦਾ ਰੇਟ ਤਾਂ ਕਰ ਦੇ ਫਿਰ
ਇਹ ਬਈ ਆਪਾਂ ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਪਚਵੰਜਾ ਚੋਂ ਛੋਟ ਛੱਪਾ ਕਰ ਦਾਂਗੇ।
ਹਾਂ ਹਾਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਲੈ ਸੱਜਣੋ, ਇਹ ਮਿਲੂਗੀ ਪਚਵੰਜਾ ਹਜ਼ਾਰ ਚ।
ਮੂਰੇ ਵਧੀਆ ਜਿਹੇ ਜਿਹੇ ਕਿਸੇ ਨੇ ਪੰਜ ਚਾਰ ਕਿੱਲੇ ਬਾਹਰ ਠੇਕੇ ਤੇ ਲੈ, ਜਿਹੀ ਜੀ ਬੱਚੀ ਲੈ ਲਈ ਪਾਲ ਲਈ ਇਹ, ਠੀਕ ਹੈ ਨਾ।
ਜਿਹੀ ਜੀ ਬੱਚੀ ਪਾਲ ਲਈ ਤੇ ਹੁਣ ਚਾਰ ਚੂਰ ਖੁੱਲੂ, ਚਾਰ ਚੂਰ ਨਾ ਬਾਈ ਇਹਦੀ ਬਾਡੀ ਬਾ ਕਮਾਲ ਹੋ ਜਾਣੀ ਆ।
ਇਹਨੇ ਤਾਂ ਹੋਰ ਹੀ ਭਰ ਜਾਣਾ ਵਾ ਯਾਰ, ਮੰਨ ਕੇ ਚੱਲ ਵੀ ਵਾਕਈ ਕੋਈ ਐ ਨਹੀਂ ਕੋਈ ਵੇਖੇ ਨਹੀਂ ਹੈ।
ਹਾਂ, ਤੇ ਮੇਨ ਗੱਲ ਨੇੜੇ ਖੜ ਕੇ ਕੱਦ ਕਾਠ ਦਾ ਵੀ ਕਰਾ ਦੇ ਆਈਡੀਆ ਦਾ। ਇਹ
ਇਹਨੇ ਵੀ ਮੰਨ ਕੇ ਚੱਲ ਵੀ ਪੰਜਾਹ ਲੀਟਰ ਤੋਂ ਪੰਜਾਹ ਤੋਂ ਪਲੱਸ ਪਾਉਣਾ ਗਾ ਇਹਨੇ ਉਦੋਂ, ਕਿਉਂ ਮੌਸਮ ਉਦੋਂ ਨੂੰ ਹੋਰ ਠੰਡਾ ਹੋ ਜਾਣਾ ਗਾ, ਪੰਜ ਚਾਰ ਮਹੀਨਿਆਂ ਨੂੰ ਬਦਲ ਜਾਣਾ ਗਾ ਹਨਾ, ਉਦੋਂ ਸੂਣਾ ਗਾ ਇਹਨੇ, ਇਹ ਜ਼ਮਾਨੇ ਰਿਕਾਰਡ ਤੋੜ ਦੇਣੇ ਨੇ।
ਇਹ ਇਹਨੇ ਸਿਆਲ ਚ ਜਾ ਕੇ ਸੂਣਾ ਹਨਾ। ਹਾਂ, ਇਹ ਮਿਲੂਗੀ ਪਚਵੰਜਾ ਦੀ ਬਾਈ, ਪਚਵੰਜਾ ਚੋਂ ਛੋਟ ਸੱਪਾ ਹੋ ਜੂ।
ਚਾਲੀ ਇੱਕ ਸੌ ਵੀਹ ਤੋਂ ਗੱਭਣ ਆ ਗਈ ਇਹ।
ਚਾਲੀ ਇੱਕ ਸੌ ਵੀਹ ਤੋਂ ਇਹ ਗੱਬਣਾ, ਇਹਦੇ ਨਾਲ ਵਾਲੀ ਚਾਲੀ ਇੱਕ ਸੌ ਸੋਲਾਂ ਤੋਂ ਗੱਬਣਾ, ਦੋਨੇ ਸੀਮਨ ਡੈਨਮਾਰਕ ਦੇ ਨੇ। ਤੇ ਹੁਣ ਇਹਦੇ ਤੇ ਮਾਰਦੇ ਕੈਮਰਾ। ਇਹਦੀ ਉਮਰ ਕਿੰਨੀ ਕਾ?
ਇਹ ਬਾਈ ਮੂੰਹੋਂ ਦੋ ਦੰਦ ਆ ਗਈ ਇਹ।
ਅੱਛਾ, ਇਹ ਥੋੜੀ ਜਿਹੀ ਲਿੱਸੀ ਆ ਹਨਾ।
ਹਾਂ, ਇਹ ਨਾ ਉਹਨਾਂ ਨੇ ਆਪਦੇ ਕਿਸੇ ਨੂੰ ਰਿਸ਼ਤੇਦਾਰ ਨੂੰ ਹੀ ਦੇਤੀ ਸੀ ਬੱਸੀ ਉਹਨਾਂ ਨੇ ਇਹ।
ਇਹ ਵੀ ਤੋੜ ਦੇ ਬਾਈ। ਅੱਛਾ, ਹੈਗੀ ਇਹਨਾਂ ਨਾਲ ਦੀ ਆ, ਦੂਜੀਆਂ ਨਾਲ ਦੀ।
ਹਾਂ, ਸੀਮਨ ਸੂਮਨ ਮੰਨ ਕੇ ਚੱਲ ਛੇ ਮਹੀਨੇ ਗਏ ਉਹ ਨੇਗੇ, ਤੇ ਉਹ ਜੋ ਦੇਤੀ ਉਹਨਾਂ ਨੇ, ਫਿਰ ਤੁਹਾਨੂੰ ਪਤਾ ਜਿਹਨੇ ਹੁਣ ਉਹ ਸਾਂਭ ਸਮਾਈ ਕਰਨੀ ਆ, ਉਹ ਕਿੱਥੇ ਹੁੰਦੀ ਆ ਨਾ।
ਅੱਛਾ,
ਇਹ ਤਾਂ ਹਰ ਵਕਤ ਚਾਹੇ ਦੁੱਧ ਦਿੰਦੀਆਂ ਨਾ ਦਿੰਦੀਆਂ, ਪੰਜ ਸੱਤ ਕਿਲੋ ਫੀਡ ਭਾਲਦੀਆਂ ਨੇ।
ਹਾਂ ਇਹ ਉਹੀ ਗੱਲ ਆ ਸੱਜਣੋ, ਤੁਹਾਨੂੰ ਸਾਂਭ ਦਾ ਫਰਕ ਦੇਖ ਸਕਦੇ ਹੋ।
ਹਾਂ,
ਇਹ ਵੀ ਇਹਨਾਂ ਨਾਲ ਦੀ ਆ, ਇਹਨਾਂ ਜਿੰਨੀ ਉਮਰ ਇਹਦੀ ਆ।
ਇਹ ਬੱਸੀ ਨੇ ਵੀ ਪੰਤਾਲੀ ਪੰਜਾਹ ਲੀਟਰ ਵਾਲੀ ਬਣਨਾ ਗਾ ਜਦੋਂ ਸੂਣਾ ਗਾ ਤਿਆਰ ਹੋ ਕੇ ਕਰਮ ਵਾਲੀ ਨੇ।
ਆ ਵੀ ਜਿਹੜੀ ਗੱਲ ਆ, ਇਹ ਥੋੜੀ ਜਿਹੀ ਸਾਂਭ ਚ ਘੱਟ ਆਈ ਹੋਈ ਆ, ਉਹਦੇ ਕਾਰਨ ਥੋੜੀ ਜਿਹੀ ਉੱਤੇ ਤੋਂ ਫਿੱਕੀ ਲੱਗਦੀ ਆ।
ਹਾਂ ਹਾਂ ਹਾਂ
ਉਹ ਬਾਡੀ ਦੇ ਕਰੈਕਟਰ ਨੇ ਜਿਹੜੇ ਉਹ ਵੀ ਐਚ ਐਫ ਚ ਹੀ ਆਉਂਦੇ ਆ ਇਹਦੇ, ਤੇ ਇਹ ਵੀ ਪਿਓਰ ਐਚ ਐਫ ਚ ਹੀ ਆ ਜੂਗੀ ਨਾ।
ਹਾਂਜੀ ਹਾਂਜੀ।
ਇਹ ਗੱਭਣ ਤਾਂ ਨਹੀਂ ਕਰਾਈ ਹੋਈ?
ਨਾ ਨਾ, ਇਹਦੇ ਇੱਕ ਟੀਕਾ ਵੀ ਨਹੀਂ ਬਰਾ ਭਰਾਇਆ ਹੈਗਾ, ਜਿਵੇਂ ਆਪਾਂ ਤੁਹਾਨੂੰ ਕਹੀਏ ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਅੱਛਾ, ਇਹ ਮੇਰਾ ਖਿਆਲ ਆ ਮਹੀਨਾ ਦੋ ਮਹੀਨਾ ਸਾਂਭ ਕੇ ਜੇ ਗੱਲ ਕਰ ਲਈਏ, ਥੋੜਾ ਬਾਡੀ weight ਹੋਰ ਕਰਕੇ ਫੇਰ ਗੱਭਣ ਹੋ ਸਕਦੀ ਆ।
ਹਾਂ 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 ਬਾਈ, ਫਿਰ ਇਹ ਜਦੋਂ ਹਾਂ ਇਹ ਬਾਈ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਇਹਦੇ ਕਾ ਰੁਪਈਏ ਲਵਾਂਗੇ? ਇਹ ਜੇ ਕੋਈ ਜੋੜਾ ਲਊਗਾ ਲਾਸਟ ਵਾਲਾ, ਸਾਢੇ ਚਾਰ ਮਹੀਨਿਆਂ ਦੀ ਗੱਭਣ ਤੇ ਇਹ
ਕੋਈ ਨਾ ਕਰ ਲਾਂਗੇ ਵਧੀਆ, ਆਪਾਂ ਫੋਨ ਫੋਨ ਲਾ ਲੇ ਬੰਦਾ, ਕੋਈ ਗੱਲ ਨਹੀਂ, ਨਹੀਂ ਕਰਦੇ।
ਇਹ ਤੇਰਾ ਹੋ ਗਿਆ, ਇਹ ਸੱਤਰ ਹਜ਼ਾਰ ਹੋ ਗਿਆ ਦੋਨਾਂ ਦਾ।
ਹਾਂਜੀ ਹਾਂਜੀ ਹਾਂਜੀ,
ਦੇ ਦਾਂਗੇ ਬਾਹਠ ਬੂਟ ਦੀਆਂ
ਕੋਈ ਗੱਲ ਨਹੀਂ, ਦੇ ਦਾਂਗੇ ਆਪਾਂ ਹੁਣ ਕਿਦੋਂ।
ਤਾਂ ਦੇ ਦਾਂਗੇ ਸੱਜਣੋ, ਸੱਠ ਬਾਹਠ ਦੇ ਏੜ ਗੇੜ ਆਹ ਜੋੜਾ ਦੇ ਦਾਂਗੇ। ਉਹ ਸਾਢੇ ਚਾਰਾਂ ਪੰਜਾਂ ਮਹੀਨਿਆਂ ਦੀ ਗੱਭਣਾ ਤੇ ਇਹ ਖਾਲੀ ਆ। ਤੇ ਇਹਦਾ ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ। ਤੇ ਬਾਕੀ ਜਰਸੀ ਬਾਈ ਲੀਟਰ ਵਾਲੀ ਆ ਗਈ ਜਿਹੜੀ ਇੱਕ ਨੰਬਰ ਤੇ ਖੜੀ ਆ, ਉਹਦਾ ਰੇਟ ਕਰ ਹੀ ਦਿੱਤਾ ਬਾਈ ਨੇ।
ਬਾਕੀ ਸਾਰੀਆਂ ਬਹਿੜਾਂ ਚੰਗੀਆਂ ਨੇ, ਕੋਈ ਆਇਆ ਦੇਖ ਲਾ, ਕੋਈ ਆਪਾਂ ਤੱਕ ਤਾਂ ਆਇਆ ਹੁੰਦਾ, ਕੋਈ ਜਾਂ ਵਿੱਚ ਮੂਹਰੇ ਖੜ ਕੇ ਕਿਸੇ ਨੇ ਕੋਈ ਉਹ ਸਾਰੀਆਂ ਵੱਢਣੇ, ਥਣ ਥੁਣ ਕੱਢ ਜਾਣੇ ਨੇ, ਵਾਕਾ ਕਮਾਲ ਆਏ ਨੇ। ਕੋਈ ਕੋਈ ਪਿਲ ਨਹੀਂ ਬਣਨੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ ਗੀ, ਠੀਕ ਹੈ ਨਾ? ਜਿਹਨੇ ਦੋ ਰੱਖਣੇ ਨੇ ਇੱਕ ਰੱਖ ਲਓ, ਮੈਂ ਤਾਂ ਇਹੀ ਕਹਿਣਾ ਗਾ।
ਠੀਕ ਆ ਗੱਲ ਵੀ ਚੰਗੀ ਚੰਗੇ ਮਿਲਕ ਰਿਕਾਰਡ ਵਾਲੀਆਂ ਨੇ ਸਾਰੀਆਂ ਜਿੰਨੀਆਂ ਅੱਜ ਆਪਾਂ ਦਿਖਾਈਆਂ।
ਹਾਂ ਜੀ, ਚੰਗੀ ਰੱਖ ਲਓ। ਹਾਂ, ਬਾਕੀ ਇੱਕ ਤਾਂ ਐ ਹੁੰਦਾ ਕੋਈ ਬਾਹਲਾ ਵੱਡਾ ਕਿਸੇ ਦੇ ਖੁੱਲੇ ਸ਼ੈੱਡ 'ਚ ਨਹੀਂ ਆਈ ਹੋਈ, ਇੱਕ ਤਾਂ ਅਗਲਾ ਕਹਿੰਦਾ ਵੀ ਖੁੱਲੇ 'ਚ ਆਈਆਂ ਹੋਈਆਂ ਨੇ, ਠੀਕ ਆ ਨਾ?
ਹਾਂਜੀ,
ਨਾਰਮਲ ਜਿਵੇਂ ਆਪਣੇ ਆਮ ਭਰਾਉਂਦੇ ਨੇਗੇ।
ਉਹ ਜਿਹੜੀਆਂ ਬਾਹਲੇ ਖੁੱਲੇ ਚੋਂ ਆਈਆਂ ਨੇ ਉਹ ਤਾਂ ਤਲਿਆਰਾ ਪਾ ਕੇ ਤੁਰਦੀਆਂ ਵੀ ਨਹੀਂ, ਫਾਰਮ ਵਾਲੀਆਂ ਤਾਂ ਤੁਰਦੀਆਂ ਵੀ ਨਹੀਂ ਤਲਿਆਰਾ ਪਾ ਕੇ, ਜਿਹੜੀਆਂ ਬਾਹਲੇ ਖੁੱਲੇ ਚੋਂ ਆਈਆਂ ਨੇ।
ਹਾਂ ਹਾਂ, ਠੀਕ ਆ ਨਾ? ਕੋਈ ਐ ਨਹੀਂ ਇੱਕ ਤਾਂ ਵੀ ਆਪਾਂ ਹੁੰਦਾ ਬਾਹਲੀਆਂ ਤੋਂ ਆਈਆਂ ਹੋਈਆਂ ਨੇਗੀਆਂ, ਠੀਕ ਆ ਨਾ?
ਲੈ ਨੰਬਰ ਬੋਲ ਦੇ ਤੇਰਾ।
ਹਾਂ, ਨੰਬਰ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ, ਨੇੜੇ ਆਪਾਂ ਨੂੰ ਧਨੌਲਾ ਮੰਡੀ ਪੈ ਜਾਂਦੀ ਆ, ਸਟੈਂਡਰਡ ਚੌਂਕ ਨੇੜੇ ਪੈਂਦਾ ਗਾ।
ਹਾਂਜੀ, ਇੱਕ ਪਿੰਡ ਦੀ ਲੋਕੇਸ਼ਨ ਦੱਸ ਦੇ। ਠੀਕ ਹੈ ਜੀ।
ਕਈ ਬਾਈ ਬਾਈ ਨੇ ਦੂਰ ਨੇੜੇ ਆਉਣਾ ਗਾ, ਭੁਲੇਖਾ ਪੈ ਜਾਂਦਾ ਗਾ ਨਾ। ਹਾਂ ਬਾਈ ਜੀ ਨੇ ਆਉਣਾ ਗਾ, ਪਹਿਲਾਂ ਫੋਨ ਕਰਕੇ ਜ਼ਰੂਰ ਆਵੇ, ਕਈ ਵਾਰ ਪਸ਼ੂ ਮਾਲ ਵੇਖਦਾ।
ਹਾਂ
ਬਾਕੀ ਤਾਂ ਆਪਣੇ ਕੋਲੇ ਹਰ ਟਾਈਮ ਪੰਜ ਸੱਤ ਪਸ਼ੂ ਹੁੰਦੇ ਹੀ ਨੇਗੇ, ਇਹਨੇ ਦੂਰ ਨੇੜੇ ਆਉਣਾ ਤਾਂ ਆ ਸਕਦਾ ਗਾ।
ਲੈ ਬਾਕੀ ਸੱਜਣੋਂ ਗੱਲ ਕਰ ਲਈਏ, ਹਰ ਵਕਤ ਬਾਈ ਕੋਲੇ ਪੰਜ ਤੋਂ ਸੱਤ ਨਗ for sale ਹੁੰਦੇ ਨੇ। ਬਾਕੀ ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।